ਆਗੂਆਂ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ, ਮੈਂ ਬਾਹਲਾ ਸਮਾਂ ਨਹੀਂ ਲੈਣਾ। ਸਿਰਫ ਇੱਕ ਬੇਨਤੀ ਕਰਨੀ ਜੋ ਆਪਣਾ ਰੂਟ ਪਲਾਨ ਬਣਾਇਆ ਹੋਇਆ, ਉਹ ਆਪਣਾ ਕਿਸਾਨ ਭਰਾਵੋ ਰੂਟ ਪਲਾਨ ਇਹ ਆ ਕਿ ਇੱਥੋਂ ਆਪਾਂ ਸਿੱਧੇ ਜਿਹੜਾ ਅੰਬੇਦਕਰ ਦਾ ਬੁੱਤ ਆ, ਉਹਦੇ ਕੋਲੋਂ ਦੀ ਹੁੰਦੇ ਹੋਏ ਬੱਸ ਸਟੈਂਡ ਆ ਰੋਡ ਸਿੱਧਾ ਫੌਜੀ ਚੌਂਕ ਦੇ ਵਿੱਚ ਜਾ ਕੇ ਇੱਕ ਸਾਈਡ ਤੇ ਆਪਾਂ ਇਹ ਦੋਨੇ ਸਰਕਾਰਾਂ ਦੇ ਪੁਤਲੇ ਫੂਕਣੇ ਨੇ ਤੇ ਉੱਥੇ ਇੱਕ ਆਪਣਾ ਜਥੇਬੰਦੀ ਦਾ ਪੰਜਾਬ ਦਾ ਆਗੂ ਜਾਂ ਦੂਜੀਆਂ ਦੂਜੀਆਂ ਜਥੇਬੰਦੀਆਂ ਭਰਾਤਰੀਆਂ ਦੇ ਜੇ ਆਗੂ ਆ ਕੇ ਤਾਂ ਉਹਨਾਂ ਨੂੰ ਮਿਲਾਇਆ ਸਕ- ਜਾ ਸਕਦਾ।
ਇਹ ਹਨ ਰੇਸ਼ਮ ਸਿੰਘ ਯਾਤਰੀ।
ਲਗਭਗ ਵੀਹ ਕੁ ਮਿੰਟ ਉੱਥੇ ਲਾਉਣੇ ਨਾ, ਉਦੋਂ ਬਾਅਦ ਪੁਤਲੇ ਫੂਕ ਕੇ ਸਮਾਪਤੀ ਹੈ ਘਰੋਂ ਘਰਾਂ ਦੀ। ਸੋ ਬੇਨਤੀ ਇਹ ਆ ਕਿ ਜਿੰਨੇ ਬਲਾਕਾਂ ਦੇ ਪ੍ਰਧਾਨ ਨਾਲ ਉਹਨਾਂ ਦੇ ਵਲੰਟੀਅਰ, ਸੋ ਸਾਰਿਆਂ ਨੇ ਆਪਾਂ ਸੜਕ ਦੇ ਦੋਨੇ ਪਾਸੇ ਦੋ ਦੋ ਬੰਦਿਆਂ ਦੀ ਲਾਈਨ ਬਣਾ ਕੇ ਅਨੁਸ਼ਾਸਨ ਦੇ ਵਿੱਚ ਜਾਣਾ।
ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ। ਮੰਗ ਮੰਗ ਕੇ ਦੇਖ ਲਿਆ, ਮੰਗ ਮੰਗ ਕੇ ਦੇਖ ਲਿਆ, ਜ਼ੋਰ ਜਮਾ ਕੇ ਦੇਖਾਂਗੇ। ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ?
ਤੇ ਮੁੱਖ ਮੰਤਰੀ ਤੇ ਭਗਵੰਤ ਮਾਨ।
ਬੇਨਤੀ ਹੈ ਕਿ ਉੱਥੇ ਬੈਠਣ ਦੀ ਕਿਰਪਾਲਤਾ ਕਰੋ।
ਤੇ ਪ੍ਰਧਾਨ ਮੰਤਰੀ ਮੋਦੀ ਦੇ।
ਗੱਡੀ ਬੈਕ ਲਾ ਲੈ ਕਰ। ਬੇਨਤੀ ਹੈ ਕਿ ਇੱਧਰ ਨੂੰ ਆਪਾਂ ਕਿਸੇ ਦੀ ਦੁਕਾਨ ਮੂਹਰੇ ਨਹੀਂ ਜਾਣਾ, ਬੇਨਤੀ ਹੈ ਸੜਕ ਤੇ ਆਉਣਾ। ਜਿਹੜੇ ਇੱਧਰ ਖੜੇ ਨੇ ਵੀਰ ਬਣ ਕੇ ਇੱਧਰ ਸੜਕ ਤੇ ਆਉਣ ਦੀ ਕਿਰਪਾਲਤਾ ਕਰਨਾ। ਹਾਂ ਹਾਂ ਪੁਤਲੇ ਧਰ ਕੇ ਰੱਬ ਰੱਬ ਇਹਨੂੰ ਥੱਲੇ ਧਰੋ ਜਰਾ, ਥੱਲੇ ਧਰ ਦੋ ਵੀਰ ਮੇਰੇ, ਥੱਲੇ ਧਰ ਲਓ ਇਹਨੂੰ। ਉੱਥੋਂ ਚੱਕ ਲਾਂਗੇ। ਔਰ ਜਸਵੀਰ ਵੀਰ ਮੇਰੇ ਸਾਰੇ ਨਾ ਜਾਣੇ, ਕਿਰਪਾ ਕਰਕੇ ਬੇਨਤੀ ਇੱਥੇ ਗੁੰਮਲਾ ਜਾਂ ਮਾਰੋ, ਬੈਠੋ ਇੱਥੇ ਵਿਚਾਲੇ। ਜੇ ਕੋਈ ਮੀਡੀਆ ਨੇ ਫੋਟੋ ਕਰਨੀ, ਇੱਕ ਅੱਧਾ ਬੰਦਾ ਫੜ ਕੇ ਕਰਾ ਸਕਦਾ।
ਅੱਜ ਪੁਤਲੇ ਫੂਕਣੇ, ਸੱਤ ਤਰੀਕ ਹੋ ਗਈ ਅੱਜ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਪੰਜਾਬ ਦੇ ਮੁੱਖ ਮੰਤਰੀ, ਤੇ ਸੈਂਟਰ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਇਹਨਾਂ ਦੇ ਪੁਤਲੇ ਫੂਕਣੇ ਆ ਫੌਜੀ ਚੌਂਕ ਦੇ ਵਿੱਚ। ਉਹਦਾ ਪੁਤਲੇ ਫੂਕਣ ਦਾ ਕਾਰਨ ਇਹ ਹੈ ਵੀ ਬਾਰਡਰਾਂ ਤੋਂ ਪੰਜ ਮੁੰਡੇ ਚੱਕੇ ਸੀ ਹਰਿਆਣੇ ਦੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਪਰਚੇ ਕੱਟ ਕੇ ਬੰਦ ਕੀਤਾ ਹੋਇਆ ਅਤੇ ਹੁਣ ਉਹਨਾਂ ਨੂੰ ਰਿਹਾ ਰਿਹਾ ਕਰਾਉਣਾ ਹੈ ਬਿਨਾਂ ਪਰਚਿਆਂ ਦੇ, ਰੱਦ ਕਰਾ ਕੇ ਰਿਹਾ ਕਰਾਉਣ ਦੇ ਵਾਸਤੇ ਅੱਜ ਪੁਤਲੇ ਫੂਕਣੇ ਆ। ਆਹ ਸਾਹਮਣੇ ਫੂਕੇ ਆ ਪੁਤਲੇ। ਅਤੇ ਮਾਤਾਵਾਂ ਭੈਣਾਂ ਤਾਂ ਪਹੁੰਚਦੀਆਂ ਹੁੰਦੀਆਂ ਹਰੇਕ ਬਾਰਡਰਾਂ 'ਤੇ ਵੀ ਜਾਂਦੀਆਂ, ਧਰਨਿਆਂ 'ਤੇ ਵੀ ਜਾਂਦੀਆਂ ਅਤੇ ਬਹੁਤ ਜ਼ਿਆਦਾ ਇਕੱਠ ਹੋਇਆ।